ਪਰ ਜਿਹੜੀਆਂ ਕੰਮ ਦੀਆਂ ਸ਼ਖਸੀਅਤਾਂ ਸੰਭਾਲ ਲਓ, ਅੱਜ ਸੋਸ਼ਲ ਮੀਡੀਆ ਦੇ ਉੱਤੇ ਇਨਕਲਾਬ ਲਿਆਉਣ ਵਾਲੇ ਬਹੁਤਾ ਜ਼ਮੀਨ ਉੱਤੇ ਹੈ ਨਹੀਂ, ਅੱਜ ਧਰਤੀ ਦੇ ਉੱਤੇ ਲੱਭਦੇ ਨਹੀਂ ਆ। ਤੁਸੀਂ ਦੇਖ ਲਓ ਵੀ ਕਿੰਨੀਆਂ ਕੁ ਲਹਿਰਾਂ ਬਣਦੀਆਂ ਜਿਹੜੀਆਂ ਕਿ ਜ਼ਮੀਨ ਦੇ ਉੱਤੇ ਆਉਂਦੀਆਂ। ਜਿਹੜੀਆਂ ਲਹਿਰਾਂ ਜ਼ਮੀਨ ਦੇ ਉੱਤੇ ਆਉਂਦੀਆਂ, ਨਾਲ ਦੀ ਨਾਲ ਆਪਾਂ ਤਿੜਕ ਜਾਂਦੇ ਜਾਂ ਤਿੜਕਾ ਦਿੰਦੇ ਆ। ਸਾਡੇ ਬਾਰੇ ਤਾਂ ਗੱਲ ਮਸ਼ਹੂਰ ਆ ਪੰਜਾਬੀਆਂ ਬਾਰੇ, ਅਸੀਂ ਡੱਡੂਆਂ ਦੀ ਪੰਸੇਰੀ ਵਰਗੇ ਆ। ਜਦੋਂ ਪੌਣੇ ਪੰਜ ਕਿਲੋ ਹੁੰਦੇ, ਪੰਜ ਸੱਤ ਛਾਲਾਂ ਮਾਰ ਜਾਂਦੇ, ਆਪਾਂ ਕਦੇ ਪੰਜ ਕਿਲੋ ਤੋਲੇ ਹੀ ਨਹੀਂ ਗਏ। ਸਾਨੂੰ ਗਾਇਕ ਨਹੀਂ ਪਸੰਦ, ਸਾਨੂੰ ਕਵੀਸ਼ਰ ਨਹੀਂ ਪਸੰਦ, ਸਾਨੂੰ ਢਾਡੀ ਨਹੀਂ ਪਸੰਦ, ਸਾਨੂੰ ਜਥੇਦਾਰ ਨਹੀਂ ਪਸੰਦ, ਸਾਨੂੰ ਕੋਈ ਪੱਤਰਕਾਰ ਨਹੀਂ ਪਸੰਦ, ਸਾਨੂੰ ਪਸੰਦ ਕੌਣ ਆ? ਅਸੀਂ ਇਹਦੇ ਵਿੱਚ ਅਸੀਂ ਸਣਕੀ ਇੰਨੇ ਬਣ ਗਏ ਆ, ਸਾਨੂੰ ਕੋਈ ਪਸੰਦ ਹੀ ਨਹੀਂ। ਅਖੀਰ ਦੇ ਉੱਤੇ ਸਾਡੇ ਕੋਲ ਇੱਕ ਗੱਲ ਹੁੰਦੀ ਆ, ਉਹ ਕਾਮਰੇਡ ਉਹ ਵਿਕ ਗਿਆ, ਉਹ ਫਲਾਣਾ ਹੋ ਗਿਆ, ਉਹ ਢੀਂਗੜਾ ਹੋ ਗਿਆ। ਜਿਹਨੇ ਕੋਈ ਮਕਾਨ ਨਹੀਂ ਜਾਂਦਾ, ਸਭ ਤੋਂ ਵੱਧ ਅੱਜ ਉਹ ਸਵਾਲ ਕਰਦਾ। ਮੈਨੂੰ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਅੱਜ ਨਾ ਗੂਗਲ ਦੇ ਉੱਤੇ ਜਾ ਕੇ ਸਰਚ ਕਰੋ, ਤੁਸੀਂ ਸਾਰੀਆਂ ਸੂਝਵਾਨ ਸ਼ਖਸੀਅਤਾਂ, ਸਭ ਨੂੰ ਗੂਗਲ ਦਾ ਪਤਾ। ਗੂਗਲ ਦੇ ਉੱਤੇ ਜਾ ਕੇ ਸਰਚ ਕਰੋ ਹਿੰਦੂ ਰਿਲੀਜਨ ਲੇਟੈਸਟ ਕੰਟਰੋਵਰਸੀ, ਉਹਦੇ ਵਿੱਚ ਤੁਹਾਨੂੰ ਪੰਜ ਸੱਤ ਕੰਟਰੋਵਰਸੀ ਦੀਆਂ ਖਬਰਾਂ ਮਿਲਣਗੀਆਂ। ਉਹਦੇ ਵਿੱਚ ਵੀ ਕਿਸੇ ਸ਼ੰਕਰਾਚਾਰੀਆ ਨੇ ਕਿਸੇ ਬਾਰੇ ਕੁਝ ਕਹਿਤਾ, ਉਹਨਾਂ ਨੇ ਉਹਦੇ ਬਾਰੇ ਕਹਿਤਾ, ਤੁਹਾਨੂੰ ਪੰਜ ਸੱਤ ਅੱਠ ਖਬਰਾਂ ਮਿਲਣਗੀਆਂ। ਫਿਰ ਤੁਸੀਂ ਕਰੋ ਜੀ ਕਿ ਕਿਸੇ ਹੋਰ ਧਰਮ ਦੇ ਬਾਰੇ ਮੁਸਲਿਮ ਰਿਲੀਜਨ ਲੇਟੈਸਟ ਕੰਟਰੋਵਰਸੀ ਕਰ ਲਓ, ਪੰਜ ਸੱਤ ਤੁਹਾਨੂੰ ਉੱਥੇ ਮਿਲਣਗੀਆਂ। ਤੁਸੀਂ ਇਹੀ ਗੱਲ ਸਿੱਖੀ ਬਾਰੇ ਭਰ ਕੇ ਦੇਖੋ, ਸਿੱਖ ਰਿਲੀਜਨ ਲੇਟੈਸਟ ਕੰਟਰੋਵਰਸੀ ਭਰ ਕੇ ਦੇਖੋ, ਗੂਗਲ ਭਰੀ ਤੁਰੀ ਆਉਂਦੀ ਆ। ਪੱਗਾਂ ਵਾਲੇ ਪੱਗਾਂ ਵਾਲਿਆਂ ਨੂੰ ਗਾਲਾਂ ਕੱਢੀ ਜਾਂਦੇ ਆ, ਤੇ ਜਿਹਨੇ ਪੱਗ ਨਹੀਂ ਬੰਨ੍ਹੀ ਉਹਨੂੰ ਕਹਿਣਗੇ ਤੂੰ ਕਾਮਰੇਡ, ਤੂੰ ਜੇ ਸਹੀ ਹੁੰਦਾ ਨਾ ਹੁਣ ਤੱਕ ਪੱਗ ਬੰਨ੍ਹ ਲੈਣੀ ਸੀ। ਅਸੀਂ ਬਹੁਤ ਸਤਿਕਾਰ ਕਰਦੇ ਦਸਤਾਰ ਦਾ, ਅਸੀਂ ਤੁਹਾਡੇ ਪੈਰਾਂ ਵਰਗੇ ਵੀ ਨਹੀਂ, ਅਸੀਂ ਬਣ ਵੀ ਨਹੀਂ ਸਕਦੇ, ਪਰ ਅਸੀਂ ਕਦੇ ਇਹ ਨਹੀਂ ਗੱਲ ਆਖੀ ਕਿ ਪੱਗਾਂ ਦੇ ਵਿੱਚ ਤੁਸੀਂ ਸਿਰ ਫਸਾਈ ਫਿਰਦੇ। ਅਸੀਂ ਇਹ ਨਹੀਂ ਕਦੇ ਗੱਲ ਆਖੀ ਵੀ ਉਹਦੀ ਪੱਗ ਉਧਰ ਲਾਹ ਦਿਓ ਤੇ ਉਹਦੀ ਪੱਗ ਦੇ ਉੱਤੇ ਟਿੱਪਣੀ ਕਰ ਦਿਓ। ਅੱਜ ਤਾਂ ਗੁਰਦੁਆਰਿਆਂ ਦੀਆਂ ਪ੍ਰਧਾਨੀਆਂ ਤੋਂ ਲੈ ਕੇ ਤੇ ਚੌਧਰਾਂ ਤੱਕ ਹੀ ਕੋਈ ਚੱਲਦਾ। ਇਹ ਸਾਨੂੰ ਆਰਐਸਐਸ ਨੇ ਆਖਿਆ ਕਿ ਇਹ ਸਾਨੂੰ ਏਜੰਸੀਆਂ ਕਹਿੰਦੀਆਂ। ਪੰਗੇ ਅਸੀਂ ਆਪ ਲੈਂਦੇ ਆ ਤੇ ਨਾਂ ਅਸੀਂ ਹੋਰ ਦਾ ਲਾਉਂਦੇ ਆ, ਤੇ ਇਹ ਭਾਈ ਸਾਡੇ ਅੱਜ ਦੇ ਕਿਰਦਾਰ ਬਣ ਗਏ ਆ, ਖੋਖਲੇ ਹੋ ਗਏ ਆ। ਜਿੰਨਾ ਚਿਰ ਪੰਜਾਬੀ ਪੜ੍ਹਨਾ ਨਹੀਂ ਸਿੱਖਦੇ, ਜਿੰਨਾ ਚਿਰ ਪੰਜਾਬੀ ਬੇਲੋੜਾ ਲੜਨ ਤੋਂ ਹਟਦੇ ਨਹੀਂ। ਦੇਖੋ ਆਪਣੇ ਕੋਲ ਇੱਕੋ ਗੱਲ ਆ, ਅਸੀਂ ਯੋਧੇ ਹੁੰਨੇ ਆ, ਬਿਲਕੁਲ ਹੁੰਨੇ ਆ, ਪਰ ਯੋਧਾਗਿਰੀ ਕਿਸੇ ਥਾਂ ਤੇ ਵਿਖਾਉਣੀ ਪਊਗੀ ਨਾ, ਇਉਂ ਥੋੜੀ ਵੀ ਕੰਧ 'ਚ ਟੱਕਰ ਮਾਰਨੀ ਜਾ ਕੇ। ਇਸ ਵੇਲੇ ਮੁਕਾਬਲੇ ਜਿਹੜੇ ਆ ਉਹ ਅੱਜ ਗੁਰਬਾਣੀ ਕੰਠ ਦੇ ਮੁਕਾਬਲੇ ਹੋਏ ਆ, ਕਵੀਸ਼ਰੀ ਦੇ ਮੁਕਾਬਲੇ ਹੋਏ ਆ, ਦਸਤਾਰ ਸਜਾਉਣ ਦੇ ਮੁਕਾਬਲੇ ਹੋਏ ਆ, ਤੇ ਪਾਲ ਸਿੰਘ ਸੇਖੋਂ ਦੀ ਵੇਲਣੇ 'ਚ ਬਾਂਹ ਥੋੜੀ ਆਈ ਵੀ ਨੇ ਮੁਕਾਬਲੇ ਕਰਾਉਣੀ ਆ। ਇੱਥੇ ਮੁਕਾਬਲੇ ਤਾਂ ਅੱਜਕੱਲ ਤੰਬੋਲਾ ਵਾਲੇ ਵੀ ਚੱਲਦੇ ਆ, ਮੁਕਾਬਲੇ ਤਾਂ ਅੱਜਕੱਲ ਕੱਦੂ ਕੀਤੇ ਵਾਹਣ ਦੇ ਵਿੱਚ ਟਰੈਕਟਰ ਭਜਾਉਣ ਵਾਲੇ ਵੀ ਚੱਲਦੇ ਆ, ਮੁਕਾਬਲੇ ਤਾਂ ਅੱਜਕੱਲ ਹਾਈਵੇ ਦੇ ਉੱਤੇ ਸਟੰਟ ਮਾਰਨ ਵਾਲੇ ਵੀ ਚੱਲਦੇ ਆ। ਪਰ ਉਹਦੇ ਨਾਲੋਂ ਮੁਕਾਬਲੇ ਇਹਨਾਂ ਨੇ ਜਿਹੜੇ ਅੱਜ ਠੀਕ ਸਮਝੇ ਆ, ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦੀ ਆ। ਆਹ ਬੱਚੇ ਜਿਹੜੇ ਤੁਸੀਂ ਕੈਮਰੇ ਦੇ ਵਿੱਚ ਵੇਖ ਰਹੇ ਆ, ਤੁਸੀਂ ਬਹੁਤ ਸਤਿਕਾਰਯੋਗ ਆ ਪੁੱਤ, ਤੁਹਾਡੀਆਂ ਮਾਵਾਂ ਤੇ ਤੁਹਾਡੇ ਪਿਤਾ ਜਿਹੜੇ ਉਹ ਸੱਚੀ ਮੁੱਚੀ ਸਤਿਕਾਰ ਦੇ ਬਹੁਤ ਵੱਡੇ ਪਾਤਰ ਆ। ਜਦੋਂ ਤੁਸੀਂ ਉਮਰ ਦੀਆਂ ਪੌੜੀਆਂ ਚੜ੍ਹ ਗਏ, ਤੁਹਾਨੂੰ ਤਾਂ ਇਸ ਗੱਲ ਦਾ ਪਤਾ ਲੱਗਣਾ। ਉਮਰ ਦੇ ਇਸ ਪੜਾਅ ਦੇ ਵਿੱਚ ਪਤਾ ਨਹੀਂ ਹੁੰਦਾ ਕਿ ਬੇਬੇ ਬਾਪੂ ਦੀ ਦੇਣ ਕੀ ਆ। ਤੁਹਾਡੀਆਂ ਮਾਵਾਂ ਤਾਂ ਇੰਨੀਆਂ ਮਹਾਨ ਆ, ਮਾਈ ਭਾਗੋ ਮਾਈ ਜੀਤੋ ਦੀਆਂ ਵਾਰਸ ਇਹ ਭੈਣਾਂ, ਕਿਉਂਕਿ ਅੱਜ ਕੱਲ੍ਹ ਤਾਂ ਮਾਵਾਂ ਆਪਦੇ ਐਡੇ ਐਡੇ ਬੱਚਿਆਂ ਨੂੰ ਇਹ ਗੱਲ ਕਹਿੰਦੀਆਂ ਕਿ ਬੇਟਾ ਮੇਰੀ ਰੀਲ ਬਣਾਣਾ, ਲੀੜੇ ਲਾਹ ਲਾਹ ਕੇ ਪੰਜਾਬਣਾਂ ਜਿਹੜੀਆਂ ਇਹ ਗੱਲ ਕਹਿੰਦੀਆਂ ਕਿ ਮੇਰੇ ਫੋਲੋਅਰ ਵਧ ਗਏ।
ਅੱਜ ਪੌਣੇ ਪੌਣੇ ਲੀੜੇ ਲਾਹ ਕੇ, ਜਿੰਨੇ ਤੁਹਾਡੀ ਰੋਟੀ ਵਾਲੇ ਛਾਬੇ ਦੇ ਵਿੱਚ ਹੁੰਦਾ ਨਾ ਜਿਹੜਾ ਪੌਣਾ, ਓਨੇ ਕੱਪੜੇ ਪਾ ਕੇ ਤੇ ਬੱਚਿਆਂ ਨੂੰ ਇਹ ਗੱਲ ਕਹੀ ਜਾਂਦੀ, ਬੇਟਾ ਮੇਰੀ ਰੀਲ ਬਣਾਣਾ, ਮੇਰਾ ਸਟੈਪ ਕੈਸਾ ਹੈ। ਉਹੋ ਜਿਹੇ ਪਿਓ ਕਹਿਣਗੇ ਮੇਰੀ ਧੀ ਬੜੀ ਸੋਹਣੀ ਲੱਗਦੀ ਆ, ਉਹੋ ਜਿਹੇ ਭਰਾ ਕਹਿਣਗੇ ਇੱਕ ਫੋਲੋਅਰ ਤੇਰਾ ਮੈਂ ਆ, ਉਹੋ ਜਿਹੇ ਰਿਸ਼ਤੇਦਾਰ ਜਿਹੜਾ ਕੋਈ ਰੋਕਦਾ ਹੀ ਨਹੀਂ। ਅੱਜ ਨੰਗਾ ਹੋ ਰਿਹਾ ਪੰਜਾਬ ਤੇ ਮੈਨੂੰ ਸਰਦੂਲ ਸਿਕੰਦਰ ਦਾ ਇੱਕ ਸ਼ੇਅਰ ਚੇਤੇ ਆਉਂਦਾ ਕਿ ਬਾਪ ਕੀ ਕੱਪੜੋਂ ਕੀ ਮਿਲ ਹੈ ਮਗਰ ਬੇਟੀ ਕੋ ਕੱਪੜੋਂ ਸੇ ਐਲਰਜੀ ਹੈ। ਅੱਜ ਆਹ ਹਾਲਾਤ ਬਣੇ ਪਏ ਆ। ਜੇ ਨੰਗੇ ਹੋਣਾ ਪੰਜਾਬੀਆਂ ਨੇ ਤੇ ਫਿਰ ਭਾਈ ਲਿਆਓ ਕ੍ਰਾਂਤੀ।